ਅੱਗੇ ਇੱਥੇ ਕੱਸੀ ਟੁੱਟ ਗਈ ਹੈ ਜੀ। ਤੁਸੀਂ ਇਹ ਦੇਖੋ ਵੀ ਨੁਕਸਾਨ ਤਾਂ ਵੈਸੇ ਕੀ ਹੋਣਾ, ਚਲੋ, ਪਰ ਆਹ ਨੁਕਸਾਨ ਜ਼ਰੂਰ ਹੈਗਾ ਗਾ। ਖੇਤਾਂ ਦਾ ਨੁਕਸਾਨ ਇਹ ਹੈ ਵੀ ਖੇਤ ਖਰਾਬ ਹੋ ਜਾਂਦੇ, ਜ਼ਿਆਦਾ ਪਾਣੀ ਉਦੋਂ ਖੜ੍ਹ ਜਾਂਦਾ ਗਾ। ਤੇ ਇਹ ਬਈ ਆਹ ਬਾਈ ਹੋਰੀ ਆਏ ਖੜ੍ਹੇ ਨੇ ਵਿਰਕ ਕਲਾਂ ਦੇ, ਵਿਰਕ ਖੁਰਦ ਦੇ, ਠੀਕ ਹੈ। ਤੇ ਇਸ ਤੋਂ ਇਲਾਵਾ ਬਈ ਜਿਹੜੇ ਕਰਮਚਾਰੀ ਹੈ ਇੱਥੋਂ ਦੇ, ਉਹ ਵੀ ਲੱਗੇ ਹੋਏ ਨੇ ਵੈਸੇ ਸਫਾਈ ਕਰਨ, ਤੁਸੀਂ ਦੇਖ ਸਕਦੇ ਹੋ।
ਆਇਆ ਲਾਈਵ ਵੀਡੀਓ ਭੇਜ ਕੇ ਇੱਧਰ ਆ ਜਾ ਤੂੰ ਵੀ। ਆਇਆ ਵੀਰ, ਆਪਾਂ ਵੀ ਆਵਾਂਗੇ।
ਕੀ ਹਾਲ ਆ ਬਾਈ ਗੁਰਮੀਤ, ਕੀ ਹਾਲ ਚਾਲ ਆ? ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆ ਬਈ ਹੁਣ ਕੱਸੀ ਟੁੱਟ ਗਈ, ਕਿੰਨੇ ਕੁ ਵਜੇ ਦੀ ਘਟਨਾ ਹੋਊਗੀ ਇਹ?
ਇਹਦਾ ਰਾਤ ਲੱਗਦਾ ਯਾਰ, ਜਦੋਂ ਹਨੇਰੀ ਨੂਰੀ ਆਈ ਆ, ਉਸੇ 'ਚ ਹੀ ਕੰਮ ਹੋਇਆ ਯਾਰ।
ਝੱਪ ਝੁੱਪ ਫੜ ਗਿਆ ਹਨਾ?
ਹਾਂ ਹਾਂ।
ਠੀਕ ਹੈ। ਤੇ ਮੰਨ ਕੇ ਚੱਲੋ ਵੀ ਹੋ ਗਏ ਹੋਣਗੇ ਇਹਨੂੰ ਅੱਠ ਨੌ ਘੰਟੇ ਦਾ, ਸੱਤ ਅੱਠ ਘੰਟੇ ਤਾਂ ਹੋ ਗਏ ਹੋਣਗੇ ਨਾ।
ਆਰਾਮ ਨਾਲ, ਆਰਾਮ ਨਾਲ, ਆਰਾਮ।
ਤੇ ਕਿੰਨਾ ਕੁ ਨੁਕਸਾਨ ਲੱਗਦਾ ਹੋ ਜਾਊਗਾ?
ਸਾਹ ਤਾਂ ਬਾਈ ਜੇ ਨਾ ਪੰਨੀ ਖਾਸ਼ਾ ਹੀ ਹੋ ਸਕਦਾ ਤਾਂ ਹੁਣ।
ਹਜੇ ਤੱਕ ਕੋਈ ਮੁਲਾਜ਼ਮ ਮੁਲੂਜ਼ਮ ਆਇਆ ਨਹੀਂ ਹਨਾ? ਇਕੱਲੇ ਜਿਹੜਾ ਆਹ ਦਰੋਗਾ ਹੁੰਦਾ ਇਹ ਆਇਆ, ਕੋਈ ਸਰਕਾਰੀ ਅਫਸਰ ਕੋਈ ਹੋਰ ਨਹੀਂ ਆਇਆ ਹਾਲੇ ਤੱਕ।
ਹਾਂ। ਨਾ ਨਾ।
ਠੀਕ ਹੈ। ਕੋਈ ਪ੍ਰਸ਼ਾਸਨ, ਕੋਈ ਜ਼ਿਲ੍ਹੇ ਦਾ ਪ੍ਰਸ਼ਾਸਨ ਨਹੀਂ ਆਇਆ। ਕਈ ਗੱਲਾਂ ਬਾਤ ਆ ਬਾਈ।
ਨੁਕਸਾਨ ਸੀ ਜਾਂਦਾ ਬਾਈ ਯਾਰ, ਸਾਰੇ ਨੁਕਸਾਨ ਹੀ ਆ ਬਾਈ ਯਾਰ।
ਹੂੰ
ਕੋਈ ਮੰਨ ਲਾ ਕੋਈ ਮ- ਮਹਿਕਮਾ ਆ ਕੇ ਕੋਈ ਰਾਤ ਨੂੰ ਕੋਈ ਮੰਨ ਲਾ ਹਨੇਰੀ ਕੱਪਾ ਆਇਆ, ਅਫਸਰ ਵੇਖਣ ਦਾ ਹੱਕ ਹੈ।
ਹੂੰ ਹਾਂ, ਸਹੀ ਗੱਲ ਆ।
ਕਾਹਦੀ ਤਨਖਾਹ ਕਾਹਦੀਆਂ ਲੈਂਦੇ?
ਅੱਠ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਆਉਣਾ ਚਾਹੀਦਾ ਸੀਗਾ ਹੁਣ ਤੱਕ ਹਨਾ ਬਾਈ। ਪਹਿਲੇ ਇਦੋਂ ਪਹਿਲੇ ਆਉਣਾ ਚਾਹੀਦਾ ਸੀਗਾ, ਐਮਰਜੈਂਸੀ ਡਿਊਟੀਆਂ ਲੱਗਣੀਆਂ ਚਾਹੀਦੀਆਂ ਸੀ। ਜੇ ਆਪਾਂ ਡਿਊਟੀਆਂ ਦੇਖ ਕੇ ਨੌ ਦਸ ਵਜੇ ਸ਼ੁਰੂ ਹੁੰਦੀਆਂ, ਪਰ ਐਮਰਜੈਂਸੀ ਲਾ ਕੇ ਡਿਊਟੀਆਂ ਬਈ ਇਹਦਾ ਹੱਲ ਕਰਨਾ ਚਾਹੀਦਾ ਸੀ। ਪਾਣੀ ਪੂਣੀ ਵੀ ਨਹੀਂ ਹਾਲੇ ਬੰਦ ਕੀਤਾ ਜਾ ਰਿਹਾ। ਤੇ ਆਹ ਦੇਖ ਲਓ ਇੱਧਰਲੇ ਪਾਸੇ ਵੀ ਕਿੰਨਾ ਘਾਰਾ ਪੈ ਗਿਆ। ਤੇ ਇੱਧਰ ਤਾਂ ਚਲੋ ਪੈਣਾ ਹੀ ਪੈਣਾ ਸੀਗਾ, ਇੱਧਰ ਤਾਂ ਹੋ ਗਿਆ। ਤੇ ਮਿੱਟੀ ਬਹੁਤ ਸੀਗੀ ਪਰ ਫਿਰ ਵੀ ਪੱਟਤੀ ਯਾਰ। ਤੁਸੀਂ ਦਰਖਤ ਵੇਖ ਸਕਦੇ ਹੋ, ਐਡਾ ਵੱਡਾ ਦਰਖਤ ਸਿੱਟਤਾ। ਤੇ ਹੋਰ ਹਨਾ ਇਦੋਂ ਕੀ ਹੋ ਸਕਦਾ ਗਾ ਤਕੜੀ ਚੀਜ਼। ਤੇ ਪਾਣੀ ਅੱਗੇ ਕਹਿੰਦੇ ਕੁਝ ਵੀ ਨਹੀਂ ਖੜਦਾ ਹੁੰਦਾ ਗਾ, ਆਪਾਂ ਦੇਖ ਰਹੇ ਆ। ਤੇ ਇੱਧਰ ਵੇਖ ਲਓ ਨੁਕਸਾਨ ਬਈ, ਸਾਰੇ ਪਾਣੀ ਭਰ ਗਿਆ ਇੱਧਰ। ਤੇ
ਉਹ
ਕੱਟਾਂ ਤਾਂ ਹੋ ਰਿਹਾ। ਆਹ ਦੇਖੋ ਯਾਰ, ਕੱਸੀ ਨਾ ਸਾਫ਼ ਕਰਨ ਵਾਲੀ ਹੈਗੀ, ਜਿਵੇਂ ਆਹ ਥੱਲੇ ਵਿੱਚ ਜ਼ਿਆਦਾ ਫਸਿਆ ਪਿਆ ਹੈਗਾ, ਇਹ ਚੀਜ਼ਾਂ ਸਾਫ਼ ਜ਼ਰੂਰ ਕਰਨ ਵਾਲੀਆਂ ਇਹਨਾਂ ਨੂੰ।
ਸਹੀ ਹੈ ਵੀਡੀਓ ਮੈਂ
ਜਾਂ ਲੋਕ ਆਏ ਹੋਏ ਨੇ ਇੱਧਰ, ਜਿਹੜੇ ਜਿਹਨਾਂ ਦੇ ਖੇਤ ਵਗੈਰਾ ਗਏ, ਉਹ ਇੱਥੇ ਆਏ ਹੋਏ ਨੇਗੇ ਵਿਚਾਰੇ, ਦੇਖ ਰਹੇ ਨੇ ਵੀ ਕੀ ਗੱਲਬਾਤ ਆ ਗਈ ਹੁਣ ਅੱਗੇ ਨਹੀਂ।
ਤੇ ਮੈਂ ਤਾਂ ਹੁਣ ਕੋਈ ਨਾ ਮੈਂ ਜੀ ਸੱਤ ਦਾ ਮਾਰਦਾ
ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਦੇ ਧਿਆਨ ਚ ਆਵੇ ਬਈ। ਪਿੰਡ ਵਿਰਕ ਖੁਰਦ ਤੇ ਵਿਰਕ ਕਲਾਂ ਦੇ ਵਿਚਾਲੇ ਜਿਹੜੀ ਕੱਸੀ ਹੈਗੀ ਉਹ ਟੁੱਟ ਗਈ ਆ। ਇੱਧਰੋਂ ਵਿਰਕ ਕਲਾਂ ਦਾ ਪੁਲ ਆਉਂਦਾ ਗਾ, ਆਹ ਵਿਰਕ ਕਲਾਂ ਵਾਲੇ ਪਾਸੋਂ ਆ ਰਹੀ ਹੈਗੀ, ਠੀਕ ਹੈ। ਤੇ ਕੱਸੀ ਟੁੱਟ ਗਈ, ਮੇਰੇ ਹਿਸਾਬ ਨਾਲ ਅੱਧਾ ਕੁ ਕਿਲੋਮੀਟਰ ਹੋਊਗੀ ਪੁਲ ਤੋਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਯਾਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ, ਸਰਕਾਰ ਤੱਕ ਪਹੁੰਚੇ, ਤਾਂ ਕਿ ਕੋਈ ਆ ਕੇ ਇਹਦਾ ਹੱਲ ਕਰ ਸਕੇ, ਕਿਉਂਕਿ ਹਾਲੇ ਕੋਈ ਪਿੰਡ ਪੁੰਡ ਵਾਲਾ ਵੀ ਨਹੀਂ ਵੈਸੇ ਆਏਗਾ।
ਆਲੇ ਵਾਲੇ ਨਾਲ ਤੇ ਉਹ ਤੇ ਆ ਗਿਆ ਤੂੰ ਉਹ ਸੱਚ ਨਾਲ ਤੇ ਆ ਗਿਆ ਕਿ
ਤੇ ਕੋਈ ਬੰਨ੍ਹਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਹਜੇ, ਨਾ ਪਿੰਡ ਵਾਲਿਆਂ ਵੱਲੋਂ ਨਾ ਪ੍ਰਸ਼ਾਸਨ ਵੱਲੋਂ ਹਜੇ ਤੱਕ। ਤੇ ਪਰ ਨੁਕਸਾਨ ਜਿਹੜਾ ਹੈਗਾ ਵਾਹਣਾਂ ਦਾ ਇਹ ਹੋ ਜੂ। ਵੈਸੇ ਤਾਂ ਵਾਹਣ ਖਾਲੀ ਸੀਗੇ, ਹੁਣ ਜਿਵੇਂ ਕਿਸੇ ਦੀ ਚਰੀ ਬੀਜੀ ਹੋਈ ਆ, ਕਿਸੇ ਦੀ ਕੋਈ ਝੋਨੇ ਦੀ ਪਨੀਰੀ ਬੀਜੀ ਹੋਈ ਸੀਗੀ, ਉਹਨਾਂ ਦਾ ਨੁਕਸਾਨ ਜ਼ਰੂਰ ਹੋ ਜੂਗਾ। ਜਿਵੇਂ ਉਹ ਵਿੱਚ ਇੱਕ ਵਾਹਣ ਨਰਮਾ ਵੀ ਬੀਜਿਆ ਹੋਇਆ ਹੈਗਾ, ਆਹ ਆਹ ਨਰਮਾ ਬੀਜਿਆ ਹੋਇਆ ਹੈਗਾ, ਇਹਦਾ ਵੀ ਨੁਕਸਾਨ ਹੈਗਾ। ਤੇ ਜਿਵੇਂ ਆਹ ਚਰੀ ਬੀਜੀ ਹੋਈ ਹੈਗੀ। ਬਾਕੀ ਬਈ ਇਹ ਪਾੜ ਵਧੀ ਜਾਣਾ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ ਗਾ। ਬਾਕੀ ਨਾ ਇੱਕ ਗੱਲ ਹੋਰ ਆ ਬਾਈ, ਬਈ ਪਾਣੀ ਵੀ ਹੱਦੋਂ ਵੱਧ ਸੀਗਾ ਕੱਸੀ ਦੇ ਵਿੱਚ।
ਪਾਣੀ ਵੀਰੇ ਬਹੁਤ ਜ਼ਿਆਦਾ ਸੀਗਾ।
ਹਾਂ
ਤੇ ਤੇ ਵੈਸੇ ਉੱਤੋਂ ਦੀ ਵੀ ਤਰ ਗਈ ਸੀ ਕੱਸੀ
ਸਵਾਰਨ ਵਾਲੀ ਵੀ ਪਈ ਆ ਨਾ ਕੱਲਾ, ਸਵਾਰਨ
ਠੀਕ ਆ, ਆ ਜਿਵੇਂ ਉੱਤੋਂ ਹੀ
ਜਮਾਂ।
ਦਾ ਵੀ ਨੁਕਸ ਆ।
ਟੱਪ ਗਈ ਸੀ ਨਾ, ਆਹ ਵੇਖੋ ਪਾਣੀ।
ਹਾਂ, ਬੇਬਸ ਹੋ ਕੇ ਫੇਰ ਟੁੱਟੀ ਹੈ ਕੱਸੀ, ਜਦੋਂ ਸਵਾਰੀ ਨਹੀਂ ਕਿਸੇ ਨੇ।
ਹੂੰ ਹਾਂ, ਸਵਾਰੀ ਨਹੀਂ, ਬਾਕੀ ਝਾਪੇ ਝੂਪੇ ਅੜ ਗਏ ਨਾ, ਫਿਰ ਪਾਣੀ ਹੋਰ ਵੱਧ ਗਿਆ।
ਹਾਂ,
ਠੀਕ ਹੈ।
ਇਹ ਕੋਈ ਹੈ ਨਹੀਂ ਪੁਲਿਸ ਪੜਤਾਲ ਬਾਈ ਯਾਰ।
ਹਾਂ, ਤੇ ਬਈ ਸਰਕਾਰ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਬਈ ਸਰਕਾਰ ਤੱਕ ਪਹੁੰਚੇ, ਪ੍ਰਸ਼ਾਸਨ ਤੱਕ, ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚੇ, ਡੀਸੀ ਬਠਿੰਡਾ ਤੱਕ ਪਹੁੰਚੇ, ਤਾਂ ਕਿ ਇਹਦਾ ਹੱਲ ਹੋ ਸਕੇ ਛੇਤੀ ਤੋਂ ਛੇਤੀ। ਤੇ ਬਾਕੀ ਚੋਣਾਂ ਸਮਾਂ, ਲੀਡਰ ਊਂ ਤਾਂ ਵੱਡੇ ਵੱਡੇ ਦਾਅਵੇ ਕਰਦੇ ਆ, ਅੱਜ ਵੀ ਇੱਥੇ ਕਿਸੇ ਨੂੰ ਆਉਣਾ ਚਾਹੀਦਾ ਸੀਗਾ ਵੀ ਸਾਰ ਲੈਂਦਾ ਕੋਈ ਆ ਕੇ। ਵੀਡੀਓ ਸ਼ੇਅਰ ਕਰ।